ਦੋ ਨੌਜਵਾਨਾਂ ਦਾ ਪੁਲਿਸ ਨੇ ਸਿਆਸੀ ਦਬਾਅ ਕਰਕੇ ਫੇਕ ਐਨਕਾਊਂਟਰ ਕੀਤਾਗਾ। ਸੰਜੇ ਵਰਮਾ ਜਿਹੜਾ ਅਬੋਹਰ ਦੇ ਵਿੱਚ ਕੱਪੜਾ ਵਪਾਰੀ ਸੀ, ਜਿਨ੍ਹਾਂ ਨੇ ਉਹਦਾ ਕਤਲ ਕੀਤਾ, ਉਹ ਤਿੰਨੇ ਦੇ ਤਿੰਨੇ ਸ਼ੂਟਰ ਹਜੇ ਤੱਕ ਪੁਲਿਸ ਦੇ ਹੱਥ ਨਹੀਂ ਲੱਗੇ। ਇਹ ਦੋ ਨੌਜਵਾਨਾਂ ਦਾ ਪੁਲਿਸ ਨੇ ਸਿਆਸੀ ਦਬਾਅ ਕਰਕੇ ਫੇਕ ਐਨਕਾਊਂਟਰ ਕੀਤਾਗਾ। ਸੰਜੇ ਵਰਮਾ ਜਿਹੜਾ ਅਬੋਹਰ ਦੇ ਵਿੱਚ ਕੱਪੜਾ ਵਪਾਰੀ ਸੀ, ਜਿਨ੍ਹਾਂ ਨੇ ਉਹਦਾ ਕਤਲ ਕੀਤਾ, ਉਹ ਤਿੰਨੇ ਦੇ ਤਿੰਨੇ ਸ਼ੂਟਰ ਹਜੇ ਤੱਕ ਪੁਲਿਸ ਦੇ ਹੱਥ ਨਹੀਂ ਲੱਗੇ। ਇਹ ਹਿਰਾਸਤ ਦੇ ਵਿੱਚ ਲਏ ਗਏ ਦੋ ਨੌਜਵਾਨਾਂ ਦਾ ਪੁਲਿਸ ਨੇ ਫੇਕ ਐਨਕਾਊਂਟਰ ਕੀਤਾਗਾ ਤੇ ਜਿਨ੍ਹਾਂ ਨੇ ਸਾਜ਼ਿਸ਼ ਰਚੀ ਸੀ, ਨਾ ਉਹਨਾਂ ਦੇ ਖਿਲਾਫ ਹਜੇ ਤੱਕ ਕੋਈ ਕਾਰਵਾਈ ਹੋ ਸਕੀ ਹੈ, ਨਾ ਉੱਥੋਂ ਤੱਕ ਪਹੁੰਚ ਬਣੀ ਆ। ਇਹ ਬਹੁਤ ਵੱਡੇ ਸਵਾਲ ਨੇ। ਸੋਸ਼ਲ ਮੀਡੀਆ ਤੇ ਇੱਕ ਜਿਹੜੀ ਪੋਸਟ ਵਾਇਰਲ ਹੁੰਦੀ ਆ ਅਰਜੂ ਆਰਜੂ ਬਿਸ਼ਨੋਈ ਦੇ ਵੱਲੋਂ, ਕੀ ਜ਼ਿਕਰ ਕੀਤਾ ਜਾਂਦਾ ਤੁਸੀਂ ਪੋਸਟ ਦੇ ਵਿੱਚ ਬਕਾਇਦਾ ਪੜ੍ਹ ਸਕਦੇ ਹੋ। ਇਹ ਸ਼ਬਦ ਲਿਖੇ ਜਾਂਦੇ ਨੇ ਕਿ ਰਾਮ ਰਾਮ ਸਭੀ ਭਾਈयों को, ये जो आज ਫਿਰੋਜ਼ਪੁਰ ਪੁਲਿਸ ਨੇ ਐਨਕਾਊਂਟਰ ਦਿਖਾਇਆ ਹੈ, ये बिल्कुल ਫੇਕ ਐਨਕਾਊਂਟਰ है। इन्हें फर्जी हथियारों की रिकवरी दिखाकर रिमांड पर लिए हुए हमारे भाइयों को पटियाला से उठाकर रिमांड के बाद वापस ले जाकर एनकाउंटर दिखा दिया। खुद के पास इन्हें हथियार प्लांट किए और दोनों को इनकाउंटर कर दिया। ये जो हमारे दो भाइयों इन्हें शहीद किए हैं। ਇਸ ਆਰਜੂ ਬਿਸ਼ਨੋਈ ਨੇ ਜਿਹੜੀ ਪੋਸਟ ਪਾਈ ਹੈ, ਇਹਦੇ ਵਿੱਚ ਇਹ ਸ਼ਬਦ ਸ਼ਹੀਦ ਵਰਤਦਾ ਕਿ ਜਸਪ੍ਰੀਤ ਔਰ ਰਾਮ ਰਤਨ ये दोनों भाई किसी भी वारदात में शामिल नहीं थे, इन्होंने सिर्फ कार में लिफ्ट दी थी। ਜਿਨ੍ਹਾਂ ਨੇ ਸੰਜੇ ਵਰਮਾ ਮਾਰਿਆ ਸੀ ਤਿੰਨੇ ਸ਼ੂਟਰਾਂ ਨੂੰ, ਇਹਨਾਂ ਦੋਨਾਂ ਨੇ ਲਿਫਟ ਦਿੱਤੀ ਸੀ। ਪੁਲਿਸ ਨੇ ਫਰਜ਼ੀ ਮੁੱਠਭੇੜ ਦਿਖਾकर आज हमारे भाइयों को शहीद कर दिया। ये जिन वेपनों और गोलियों चलाने वालों की बात कर रहे हैं, वो कब के इनकी पहुंच से बाहर हो चुके हैं। इनको शूटरों का कोई सुराग नहीं मिला और ना मिल रहा है, तो इन्हें पब्लिक स्टेटमेंट देने के लिए दो बेकसूरों की जान ले ली है। हम अपने गुनाह से कभी नहीं भागे और ना कभी झूठ बोलकर किसी को मारा है। जो किया है शरेआम किया है। हम अपने भाइयों की मारते दम तक पैरवाई करते आए हैं और आगे भी करेंगे। और ये जो पुलिस ने पॉलिटिक्स दबाव के नीचे आकर पब्लिक स्टेटमेंट देने के लिए झूठे मुकाबले में दो बेकसूर मारे हैं, याद रखना कानून सबके लिए एक है। ਜੇ ਆਰਜੂ ਬਿਸ਼ਨੋਈ ਦੀ ਜਿਹੜੀ ਫੇਸਬੁੱਕ ਇੱਕ ਪੋਸਟ ਪੈਂਦੀ ਆ, ਪੁਲਿਸ ਨੂੰ ਚੈਲੰਜ ਕੀਤਾ ਗਿਆ ਕਿ ਨਾ ਤੇ ਉਹਨਾਂ ਤੱਕ ਪਹੁੰਚ ਹੋਈ ਆ ਜਿਨ੍ਹਾਂ ਨੇ ਅਬੋਹਰ ਦੇ ਕੱਪੜਾ ਵਪਾਰੀ ਦਾ ਕਤਲ ਕਰਾਉਣ ਦੇ ਵਿੱਚ ਜਿਨ੍ਹਾਂ ਦੀ ਸਾਜ਼ਿਸ਼ ਸੀ, ਜਿਨ੍ਹਾਂ ਨੇ ਪੂਰੀ ਸਕੀਮ ਬਣਾਈ, ਤੇ ਨਾ ਉਹ ਤਿੰਨੇ ਸ਼ੂਟਰ ਲੱਭੇ ਨੇ ਜਿਨ੍ਹਾਂ ਨੇ ਉਸ ਸੰਜੇ ਵਰਮਾ ਦਾ ਕਤਲ ਕੀਤਾ। ਤੇ ਜਿਹੜੇ ਮਾਰੇ ਗਏ ਨੇ, ਪੁਲਿਸ ਦੱਸਦੀ ਹੈ ਕਿ ਇਹਨਾਂ ਦੋਨਾਂ ਨੇ ਸਵਿਫਟ ਗੱਡੀ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਲਿਫਟ ਦਿੱਤੀ ਸੀਗੀ ਤੇ ਤਾਂ ਕਰਕੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀਗਾ। ਪਰ ਜਦੋਂ ਸੰਜੇ ਵਰਮਾ ਦਾ ਕਤਲ ਹੁੰਦਾ, ਇੱਕ ਉਹ ਵਪਾਰੀ ਸੀ ਇਹ ਤਕੜਾ ਜਿਹਦੀ ਬੰਬੇ ਤੱਕ ਪਹੁੰਚ ਸੀ ਜਾਂ ਪੂਰੇ ਵਰਲਡ ਦੇ ਵਿੱਚ ਇਹਦੇ ਸਿਉਂਤੇ ਹੋਏ ਕੱਪੜਿਆਂ ਦੀ ਗੱਲਬਾਤ ਹੁੰਦੀ ਸੀ। ਗਾਉਣ ਵਾਲੇ ਕਲਾਕਾਰਾਂ ਨੇ ਵੀ ਅਬੋਹਰ ਤੋਂ ਕੁੜਤੇ ਪਜਾਮੇ ਦਾ ਆਪਣੇ ਗੀਤਾਂ ਦੇ ਵਿੱਚ ਜ਼ਿਕਰ ਕੀਤਾ ਸੀ। ਤਾਂ ਉਸੇ ਵਕਤ ਜਿਹੜੇ ਰਾਜਨੀਤਿਕ ਲੋਕ ਸੀ, ਲੀਡਰ ਸੀ, ਸੰਜੇ ਵਰਮਾ ਦੇ ਘਰ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਸੀ ਤੇ ਆਪੋ ਆਪਣੀ ਬਿਆਨਬਾਜ਼ੀ ਦੇਣੀ ਸ਼ੁਰੂ ਕਰ ਦਿੱਤੀ ਸੀ। ਤਾਂ ਇਹ ਮੰਨਿਆ ਜਾਂਦਾ ਜਾਂ ਇਹ ਅੰਦਾਜ਼ਾ ਲਾਇਆ ਜਾਂਦਾ ਕਿ ਜਿਹੜੇ ਦੋ ਨੌਜਵਾਨ ਮਾਰੇ ਗਏ ਆ, ਇਹ ਸਰਕਾਰ ਦੇ ਜਾਂ ਰਾਜਨੀਤਿਕ ਦਬਾਅ ਦੇ ਵਿੱਚ ਆ ਕੇ ਹਿਰਾਸਤ ਦੇ ਵਿੱਚ ਲਏ ਗਏ। ਇਹਨਾਂ ਦੇ ਕੋਲੋਂ ਹਥਿਆਰ ਰਿਕਵਰੀ ਕਰਾਉਣ ਦੇ ਵਾਸਤੇ ਪੁਲਿਸ ਆ ਜਿਹੜੀ ਇੱਧਰ ਇਹਨਾਂ ਨੂੰ ਅਬੋਹਰ ਸਾਈਡ ਲੈ ਕੇ ਗਈ ਸੀ ਫਿਰੋਜ਼ਪੁਰ ਦੀ ਪੁਲਿਸ, ਕਿ ਕਿੱਥੇ ਹਥਿਆਰ ਦੱਬੇ ਆ। ਉੱਥੇ ਪੁਲਿਸ ਨੇ ਇਹ ਗੱਲ ਕਹਿ ਦਿੱਤੀ ਕਿ ਅੱਗਿਓਂ ਇਹਨਾਂ ਦੇ ਸਾਥੀ ਵੀ ਉੱਥੇ ਹਥਿਆਰ ਲੱਭ ਰਹੇ ਸਨ, ਉਹਨਾਂ ਨੇ ਸਾਡੇ ਵੱਲ ਗੋਲੀਆਂ ਚਲਾਈਆਂ, ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਦੋਨਾਂ ਦਾ ਇਨਕਾਊਂਟਰ ਕਰ ਦਿੱਤਾ ਗਿਆ। ਨਾ ਤਾਂ ਇਹ ਜ਼ਿਕਰ ਕੀਤਾ ਕਿ ਜਿਹੜੇ ਤਿੰਨ ਅੱਗਿਓਂ ਗੋਲੀਆਂ ਚਲਾ ਰਹੇ ਸਨ ਉਹ ਕੌਣ ਸੀ ਜਾਂ ਇਹਨਾਂ ਦੇ ਸਾਥੀ ਕੌਣ ਸੀ, ਜਾਂ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਕੀ ਪੁੱਛਗਿੱਛ ਕੀਤੀ ਗਈ ਕਿ ਕਿੱਥੋਂ ਤੱਕ ਜਿਹੜੇ ਕਤਲ ਕਰਨ ਵਾਲੇ ਉਹ ਕੌਣ ਸੀ ਜਾਂ ਜਿਨ੍ਹਾਂ ਨੇ ਸਕੀਮ ਘੜੀ ਗਈ ਉਹ ਕੌਣ ਸੀ। ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਜਵਾਬ ਮੰਗਦੇ ਨੇ। ਤੇ ਮਾਨਕ ਗੋਲ ਨੇ ਵੀ ਇਹ ਜਿਹੜਾ ਹੈਗਾ, ਤੁਸੀਂ ਵੇਖਦੇ ਹੋ ਆਰਟੀਆਈ ਕਾਰਕੁਨ ਜਿਹੜੇ ਕਿ ਹਰ ਮਸਲੇ ਤੇ ਬੋਲਦੇ ਰਹਿੰਦੇ ਨੇ, ਆਪਣਾ ਪੱਖ ਰੱਖਦੇ ਰਹਿੰਦੇ ਨੇ, ਉਹਨਾਂ ਨੇ ਵੀ ਇਹ ਜ਼ਿਕਰ ਕੀਤਾ ਕਿ ਇਹ ਫਰਜ਼ੀ ਐਨਕਾਊਂਟਰ ਸੀ ਹਿਰਾਸਤ ਦੇ ਵਿੱਚ ਲਏ ਗਏ ਦੋ ਨੌਜਵਾਨਾਂ ਦਾ। ਤੁਸੀਂ ਕਿਵੇਂ ਸੋਚਦੇ ਹੋ ਕਿ ਸੱਚਮੁੱਚ ਇਹ ਸੰਜੇ ਵਰਮਾ ਦੇ ਜਿਹੜਾ ਕਤਲ ਹੋਇਆ ਉਸ ਨੂੰ ਦਬਾਉਣ ਦੇ ਵਾਸਤੇ ਜਾਂ ਇੱਕ ਅੱਖਾਂ ਠੰਡੀਆਂ ਕਰਨ ਦੇ ਵਾਸਤੇ ਜਾਂ ਲੋਕਾਂ ਦੇ ਗੁੱਸੇ ਨੂੰ ਸ਼ਾਂਤ ਕਰਨ ਦੇ ਵਾਸਤੇ ਕੀ ਇਹ ਫਰਜ਼ੀ ਐਨਕਾਊਂਟਰ ਸੀ ਜਾਂ ਸੱਚਮੁੱਚ ਇਹ ਐਨਕਾਊਂਟਰ ਉਹਨਾਂ ਭੱਜਦਿਆਂ ਤੋਂ ਕੀਤਾ ਗਿਆ ਸੀ? ਇਹ ਸਾਰੀਆਂ ਗੱਲਾਂ, ਬਹੁਤ ਸਾਰੇ ਜਵਾਬ ਇਹ ਸਵਾਲ ਮੰਗਦੇ ਨੇ। ਪਰ ਹਜੇ ਇਸ ਗੱਲ ਤੋਂ ਕੀ ਸੱਚਮੁੱਚ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਾਂ ਕੋਈ ਰਾਜਨੀਤਿਕ ਲੀਡਰ ਪਰਦਾ ਚੱਕ ਦੂ ਵੀ ਸੰਜੇ ਵਰਮਾ ਦਾ ਕਤਲ ਇਹਨਾਂ ਨੇ ਕੀਤਾ ਸੀ? ਕਿਉਂਕਿ ਇਹ ਚੱਲ ਰਿਹਾ ਪੰਜਾਬ ਦੇ ਵਿੱਚ, ਵੇਖ ਰਹੇ ਆ ਜਿਹੜੇ ਹਿਸਾਬ ਦੇ ਨਾਲ ਅੰਨ੍ਹੇਵਾਹ ਗੋਲੀਆਂ ਚੱਲਦੀਆਂ ਨੇ, ਕਤਲ ਕਰਨ ਤੋਂ ਬਾਅਦ ਥੋੜੇ ਜਿਹੇ ਚਿਰ ਬਾਅਦੋਂ ਜਿਹੜਾ ਫੇਸਬੁੱਕ ਅਕਾਊਂਟਾਂ ਤੇ, ਇੰਸਟਾਗ੍ਰਾਮ ਤੇ ਜਾਂ ਹੋਰ ਜਿੰਨੇ ਵੀ ਸੋਸ਼ਲ ਮੀਡੀਆ ਅਕਾਊਂਟ ਆ, ਉਹਨਾਂ ਦੇ ਉੱਪਰ ਕਿਸੇ ਨਾ ਕਿਸੇ ਗਰੁੱਪ ਦੇ ਵੱਲੋਂ ਜ਼ਿੰਮੇਵਾਰੀ ਲੈ ਲਈ ਜਾਂਦੀ ਆ। ਕਿ ਜਦੋਂ ਕਿਸੇ ਦੇ ਨਾਲ ਆਪਾਂ ਕਹਿੰਦੇ ਆ ਸਾਈਬਰ ਕ੍ਰਾਈਮ ਦੇ ਵਿੱਚ ਰਿਪੋਰਟ ਲਿਖਾਉਣੀ ਆ ਵੀ ਕਿਸੇ ਨੇ ਕੋਈ ਗਲਤ ਪੋਸਟ ਪਾਈ, ਕਿਸੇ ਨੇ ਕੋਈ ਗਲਤ ਵੀਡੀਓ ਸ਼ੇਅਰ ਕੀਤੀ, ਜਾਂ ਪਿੱਛੇ ਜੇ ਇੱਕ ਅਸ਼ਲੀਲ ਕੰਟੈਂਟ ਦਾ ਮੁੱਦਾ ਉੱਠਿਆ ਸੀ, ਉਹਦੇ ਵੀ ਸਰਕਾਰ ਨੇ ਕਿਹਾ ਸੀ ਕਿ ਜੇਕਰ ਕੋਈ ਇਦਾਂ ਦਾ ਮੁੱਦੇ ਬਣਾਊਗਾ ਜਾਂ ਵੀਡੀਓ ਬਣਾਊ ਜਾਂ ਕੋਈ ਅਫਵਾਹ ਫੈਲਾਉਣ ਵਾਲੀਆਂ ਖਬਰਾਂ ਬਣਾਊਗਾ ਤੇ ਉਹਦੇ ਤੇ ਕਾਰਵਾਈ ਕਰਾਂਗੇ, ਤੇ ਨਾਲ ਦੀ ਨਾਲ ਕਾਰਵਾਈ ਵੀ ਹੋ ਜਾਂਦੀ ਆ। ਆਖਰਕਾਰ ਇਹ ਪੋਸਟਾਂ ਜਿਹੜੀਆਂ ਅਕਾਊਂਟਾਂ ਤੇ ਪੈਂਦੀਆਂ, ਇਹ ਕਿੱਥੇ ਬੈਠ ਕੇ ਪੈ ਰਹੀਆਂ ਨੇ? ਕੀ ਇਸ ਦਾ ਹਜੇ ਤੱਕ ਖੁਲਾਸਾ ਕੋਈ ਵੀ ਨਹੀਂ ਕਰ ਸਕਿਆ ਕਿ ਇੱਥੋਂ ਤੱਕ ਕਾਨੂੰਨ ਦੇ ਹੱਥ ਨਹੀਂ ਪਹੁੰਚ ਸਕਦੇ। ਬਹੁਤ ਸਾਰੇ ਸਵਾਲ ਆ ਜਿਹੜੇ ਸੰਜੇ ਵਰਮਾ ਦੇ ਕਤਲ ਤੋਂ ਬਾਅਦ ਇਹ ਕੀਤੇ ਹੋਏ ਐਨਕਾਊਂਟਰ ਨੇ ਖੜੇ ਕੀਤੇ ਆ। ਕੀ ਇਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਆਉਣ ਵਾਲੇ ਦਿਨਾਂ 'ਚ ਆਪਣਾ ਕੋਈ ਪੱਖ ਰੱਖਦੀ ਆ, ਕੋਈ ਸਟੇਟਮੈਂਟ ਦਿੰਦੀ ਆ, ਜਾਂ ਕੋਈ ਜਿਹੜਾ ਹੈਗਾ ਮੀਡੀਆ ਦੇ ਸਾਹਮਣੇ ਕੋਈ ਹੋਰ ਸਬੂਤ ਆ ਜਿਹੜੇ ਉਹ ਸਾਹਮਣੇ ਆਉਂਦੇ ਨੇ, ਜਾਂ ਤਿੰਨੇ ਉਹ ਜਿਹੜੇ ਐਨਕਾਊਂਟਰ ਕਰਨ ਵਾਲੇ ਜਿਹੜੇ ਉਹ ਸ਼ੂਟਰ ਸੀਗੇ ਜਿਨ੍ਹਾਂ ਨੇ ਸੰਜੇ ਵਰਮਾ ਦਾ ਕਤਲ ਕੀਤਾ, ਕੀ ਉਹ ਫੜੇ ਜਾਣਗੇ? ਜੇ ਫੜੇ ਜਾਂਦੇ ਆ, ਕੀ ਉਹਨਾਂ ਤੱਕ ਉਹ ਅਪਰੋਚ ਹੋਊਗੀ ਜਿਨ੍ਹਾਂ ਨੇ ਇਹ ਸਾਜ਼ਿਸ਼ ਘੜੀ? ਆਰਜੂ ਬਿਸ਼ਨੋਈ ਦੇ ਜਿਹੜੀ ਪੇਜ ਤੋਂ ਇਹ ਪੋਸਟ ਆ ਜਿਹੜੀ ਉਹ ਪੈਂਦੀ ਆ। ਬਹੁਤ ਸਾਰੇ ਸਵਾਲ ਨੇ, ਪਰ ਤੁਸੀਂ ਵੀ ਇਹ ਦੱਸਿਓ ਕਿ ਮੰਨਦੇ ਹੋ ਕਿ ਸੱਚਮੁੱਚ ਜੋ ਪੁਲਿਸ ਨੇ ਕੀਤਾ ਇਹ ਸਹੀ ਸੀ, ਇਹ ਮੁਲਜ਼ਮ ਸੀ, ਇਹਨਾਂ ਦਾ ਕਤਲ ਇਸੇ ਤਰੀਕੇ ਨਾਲ ਹੋਇਆ, ਸੱਚਮੁੱਚ ਉਹ ਭੱਜੇ ਹੋਣਗੇ ਜਾਂ ਫੇਕ ਐਨਕਾਊਂਟਰ ਸੀ? ਇਹ ਸਵਾਲ ਬਹੁਤ ਜ਼ਿਆਦਾ ਖੜੇ ਨੇ। ਤੁਸੀਂ ਆਪਣੀ ਕਮੈਂਟਾਂ ਦੇ ਵਿੱਚ ਜ਼ਰੂਰ ਆ ਜਿਹੜੀ ਉਹ ਰਾਏ ਦਿਓ।